ਅੱਜ ਆਪਾਂ ਨਾ ਇਤਿਹਾਸ ਦੇ ਇੱਕ ਬੜੇ ਹੀ ਅਜੀਬ, ਮਤਲਬ ਹੈਰਾਨ ਕਰਨ ਵਾਲੇ ਵਾਕਿਆ ਦੀ ਗੱਲ ਕਰਨੀ ਹੈ। ਸੋਚ ਕੇ ਦੇਖੋ, ਜੁਲਾਈ ਪੰਦਰਾਂ ਸੌ ਅਠਾਰਾਂ, ਫਰਾਂਸ ਦਾ ਸ਼ਹਿਰ Strasbourg.
ਹਾਂਜੀ।
ਇੱਕ ਔਰਤ, ਨਾਂ ਸੀ ਉਹਦਾ ਫਰਾਊ ਟਰੋਫੀਆ।
ਹੂੰ।
ਉਹ ਗਲੀ 'ਚ ਆ ਕੇ ਨੱਚਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ।
ਬਿਨਾਂ ਕਿਸੇ ਗੱਲ ਤੋਂ, ਕੋਈ ਸੰਗੀਤ ਨਹੀਂ।
ਅੱਛਾ।
ਤੇ ਉਹ ਰੁਕਦੀ ਨਹੀਂ, ਦਿਨਾਂ ਤੱਕ ਨੱਚਦੀ ਰਹਿੰਦੀ ਹੈ।
ਹਾਂ, ਤੇ ਇਹ ਤਾਂ ਸ਼ੁਰੂਆਤ ਸੀ। ਜੋ ਫਿਰ ਹੋਇਆ ਉਹ ਹੋਰ ਵੀ ਕਮਾਲ ਦੀ ਗੱਲ ਸੀ। ਕੁਝ ਦਿਨਾਂ 'ਚ ਹੀ ਹੋਰ ਲੋਕ, ਮਤਲਬ ਦਰਜਨਾਂ ਲੋਕ ਉਹਦੇ ਨਾਲ ਨੱਚਣ ਲੱਗ ਪਏ।
ਦਰਜਨਾਂ?
ਹਾਂ, ਤੇ ਅਗਸਤ ਆਉਂਦਿਆਂ ਆਉਂਦਿਆਂ ਤੇ ਇਹ ਗਿਣਤੀ ਸੈਂਕੜਿਆਂ 'ਚ ਪਹੁੰਚ ਗਈ। ਕੁਝ ਲੋਕ ਤਾਂ ਕਹਿੰਦੇ ਨੇ ਚਾਰ ਸੌ ਤੱਕ ਲੋਕ ਹੋ ਗਏ ਸੀ। ਬਸ ਨੱਚੀ ਜਾ ਰਹੇ ਸੀ।
ਚਾਰ ਸੌ ਲੋਕ?
ਹਾਂਜੀ, ਦਿਨ ਰਾਤ। ਇੰਜ ਲੱਗਦਾ ਸੀ ਜਿਵੇਂ ਉਹਨਾਂ ਦਾ ਆਪਣੇ ਸਰੀਰ ਤੇ ਕੋਈ ਕਾਬੂ ਹੀ ਨਹੀਂ ਰਿਹਾ।
ਪਰ ਇਹ ਨੱਚਣਾ ਕਿਸ ਤਰ੍ਹਾਂ ਦਾ ਸੀ? ਮਤਲਬ ਕੋਈ ਖੁਸ਼ੀ ਵਾਲਾ ਮਾਹੌਲ ਸੀ ਜਾਂ?
ਨਾ ਨਾ, ਬਿਲਕੁਲ ਨਹੀਂ। ਹਾਲਤ ਬਹੁਤ ਖਰਾਬ ਸੀ, ਭਿਆਨਕ। ਲੋਕ ਬਿਲਕੁਲ ਥੱਕ ਕੇ ਚੂਰ ਹੋਏ ਪਏ ਸੀ।
ਓਹੋ।
ਪੈਰ ਸੁੱਜੇ ਹੋਏ, ਕਈਆਂ ਦੇ ਪੈਰਾਂ 'ਚੋਂ ਖੂਨ ਵਗ ਰਿਹਾ ਸੀ, ਪਸੀਨੇ ਨਾਲ ਭਿੱਜੇ ਹੋਏ, ਤੇ ਅੱਖਾਂ 'ਚ ਨਾ ਇੱਕ ਅਜੀਬ ਜਿਹਾ ਖਾਲੀਪਣ ਸੀ। ਹਾਂ, ਹਾਲਾਂਕਿ ਪੱਕੀ ਗਿਣਤੀ ਤਾਂ ਨਹੀਂ ਪਤਾ, ਜਿਹੜੇ ਉਸ ਵੇਲੇ ਦੇ ਸ਼ਹਿਰ ਦੇ ਰਿਕਾਰਡ ਨੇ ਉਹਨਾਂ 'ਚ ਜ਼ਿਆਦਾ ਜ਼ਿਕਰ ਨਹੀਂ ਮਿਲਦਾ ਮੌਤਾਂ ਦਾ। ਪਰ ਬਾਅਦ 'ਚ ਜਿਹੜੇ ਲੇਖਕ ਹੋਏ ਉਹਨਾਂ ਨੇ ਲਿਖਿਆ ਕਿ ਰੋਜ਼ ਦੇ ਕਈ ਲੋਕ, ਦਰਜਨਾਂ ਲੋਕ ਮਰ ਰਹੇ ਸੀ।
ਅੱਛਾ, ਇਹ ਤਾਂ ਬਹੁਤ ਗੰਭੀਰ ਗੱਲ ਹੈ। ਫਿਰ ਸ਼ਹਿਰ ਦੇ ਲੋਕ, ਅਧਿਕਾਰੀ, ਉਹਨਾਂ ਨੇ ਕੀ ਕੀਤਾ? ਉਹਨਾਂ ਦਾ ਕੀ ਰਿਐਕਸ਼ਨ ਸੀ ਇਹ ਸਭ ਦੇਖ ਕੇ?
ਦੇਖੋ ਜੀ, ਉਹ ਤਾਂ ਪੂਰੀ ਤਰ੍ਹਾਂ ਉਲਝ ਗਏ ਸੀ। ਸਮਝ ਨਹੀਂ ਆ ਰਿਹਾ ਸੀ ਕੀ ਹੋ ਰਿਹਾ। ਸ਼ੁਰੂ 'ਚ ਤਾਂ ਜਿਹੜੇ ਉੱਥੋਂ ਦੇ ਡਾਕਟਰ ਸੀ, ਉਹਨਾਂ ਨੇ ਕਿਹਾ ਕਿ ਇਹ ਕੋਈ ਕੁਦਰਤੀ ਕਾਰਨ ਹੈ, ਕੋਈ ਬਿਮਾਰੀ ਹੈ, ਜਿਵੇਂ ਗਰਮ ਖੂਨ ਹੋ ਜਾਂਦਾ, ਮਤਲਬ ਓਵਰਹੀਟਡ ਬਲੱਡ।
ਹਾਂਜੀ। ਗਰਮ ਖੂਨ।
ਹਾਂ, ਤੇ ਉਹਨਾਂ ਦਾ ਖਿਆਲ ਸੀ ਕਿ ਇਸ ਵਾਧੂ ਗਰਮੀ ਨੂੰ ਸਰੀਰ ਚੋਂ ਕੱਢਣ ਦਾ ਇੱਕੋ ਤਰੀਕਾ ਉਹ ਹੈ ਹੋਰ ਨੱਚਣਾ।
ਹੋਰ ਨੱਚਣਾ? ਇਹ ਕਿਹੋ ਜਿਹੀ ਸਲਾਹ ਹੋਈ? ਮਤਲਬ ਜਿਹੜੇ ਪਹਿਲਾਂ ਹੀ ਨੱਚ-ਨੱਚ ਕੇ ਮਰ ਰਹੇ ਸੀ, ਉਹਨਾਂ ਨੂੰ ਕਹਿ ਰਹੇ ਸੀ ਹੋਰ ਨੱਚੋ?
ਹਾਂਜੀ, ਬਿਲਕੁਲ ਇਹੀ। ਉਹਨਾਂ ਨੇ ਤਾਂ ਉਲਟਾ ਸਟੇਜਾਂ ਲਵਾ ਦਿੱਤੀਆਂ।
ਸੱਚੀ?
ਹਾਂਜੀ, ਬਕਾਇਦਾ ਸਟੇਜਾਂ ਬਣਾਈਆਂ, ਸੰਗੀਤਕਾਰ ਬੁਲਾਏ। ਇੱਥੋਂ ਤੱਕ ਕਿ ਜਿਹੜੇ ਤੰਦਰੁਸਤ ਲੋਕ ਸੀ ਨਾ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਨਾਲ ਨੱਚੋ ਤਾਂ ਕਿ ਇਹ ਲੋਕ ਨੱਚਦੇ ਰਹਿਣ ਤੇ ਠੀਕ ਹੋ ਜਾਣ।
ਪਰ ਇਹਦਾ ਤਾਂ ਫਿਰ ਉਲਟਾ ਅਸਰ ਹੋਇਆ ਹੋਣਾ।
ਬਿਲਕੁਲ ਉਲਟਾ। ਹੋਰ ਜ਼ਿਆਦਾ ਲੋਕ ਨੱਚਣ ਲੱਗ ਪਏ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਤਰੀਕਾ ਤਾਂ ਕੰਮ ਨਹੀਂ ਕਰ ਰਿਹਾ, ਸਗੋਂ ਗੱਲ ਵਿਗੜ ਰਹੀ ਹੈ, ਫਿਰ ਉਹਨਾਂ ਨੇ ਆਪਣਾ ਫੈਸਲਾ ਬਦਲਿਆ।
ਫਿਰ ਕੀ ਕੀਤਾ?
ਫਿਰ ਉਹਨਾਂ ਨੇ ਜਨਤਕ ਤੌਰ ਤੇ ਨੱਚਣ ਤੇ ਪਾਬੰਦੀ ਲਾ ਦਿੱਤੀ, ਸੰਗੀਤ ਵਗੈਰਾ ਸਭ ਬੰਦ ਕਰਵਾਤਾ।
ਓਕੇ, ਤੇ ਫਿਰ ਇਲਾਜ ਕਿਵੇਂ ਕੀਤਾ? ਕੋਈ ਦਵਾਈ ਵਗੈਰਾ ਦਿੱਤੀ?
ਦਵਾਈ ਤਾਂ ਨਹੀਂ, ਪਰ ਉਸ ਵੇਲੇ ਦੇ ਲੋਕਾਂ ਦੇ ਜਿਹੜੇ ਵਿਸ਼ਵਾਸ ਸੀ ਨਾ, ਉਹਨਾਂ ਦੇ ਹਿਸਾਬ ਨਾਲ ਇਲਾਜ ਕੀਤਾ। ਬਹੁਤ ਸਾਰੇ ਲੋਕ ਨਾ ਇਹ ਮੰਨਦੇ ਸੀ ਕਿ ਇਹ ਸੰਤ ਵਿਟਸ ਦਾ ਸਰਾਪ ਹੈ।
ਸੰਤ ਵਿਟਸ?
ਹਾਂ, ਸੈਂਟ ਵਿਟਸ। ਉਹਨਾਂ ਨੂੰ ਨਾ ਨੱਚਣ ਦੀ ਬਿਮਾਰੀ ਭੇਜਣ ਵਾਲਾ ਵੀ ਮੰਨਿਆ ਜਾਂਦਾ ਸੀ ਤੇ ਠੀਕ ਕਰਨ ਵਾਲਾ ਵੀ।
ਅੱਛਾ, ਦੋਵੇਂ ਚੀਜ਼ਾਂ।
ਹਾਂਜੀ, ਇਸ ਲਈ ਜਿਹੜੇ ਨੱਚਣ ਵਾਲੇ ਲੋਕ ਸੀ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਲੈ ਗਏ ਸੰਤ ਵਿਟਸ ਦੇ ਮੰਦਰ 'ਚ। ਉੱਥੇ ਫਿਰ ਖਾਸ ਧਾਰਮਿਕ ਰਸਮਾਂ ਕੀਤੀਆਂ ਗਈਆਂ।
ਜਿਵੇਂ ਕਿ?
ਜਿਵੇਂ ਪਵਿੱਤਰ ਪਾਣੀ ਛਿੜਕਣਾ, ਉਹਨਾਂ ਨੂੰ ਲਾਲ ਰੰਗ ਦੀਆਂ ਜੁੱਤੀਆਂ ਪਵਾਉਣਾ, ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਹੌਲੀ-ਹੌਲੀ ਕਹਿੰਦੇ ਨੇ ਕਿ ਇਹ ਮਹਾਮਾਰੀ ਘਟਣੀ ਸ਼ੁਰੂ ਹੋ ਗਈ।
ਹੌਲੀ-ਹੌਲੀ ਠੀਕ ਹੋ ਗਏ?
ਹਾਂ, ਪਰ ਇੱਕ ਮਜ਼ੇ ਦੀ ਗੱਲ ਹੋਰ, ਉੱਥੇ ਇੱਕ ਮਸ਼ਹੂਰ ਡਾਕਟਰ ਸੀ ਪੈਰਾਸੈਲਸਿਸ, ਉਹਨੇ ਤਾਂ ਇਹ ਵੀ ਕਿਹਾ ਸੀ ਕਿ ਹੋ ਸਕਦਾ ਉਹ ਪਹਿਲੀ ਔਰਤ ਫਰਾਊ ਟਰੋਫੀਆ, ਉਹਨੇ ਤਾਂ ਸਿਰਫ ਆਪਣੇ ਘਰ ਵਾਲੇ ਨੂੰ ਖਿਜਾਉਣ ਲਈ, ਤੰਗ ਕਰਨ ਲਈ ਨੱਚਣਾ ਸ਼ੁਰੂ ਕੀਤਾ ਹੋਵੇ।
ਕੀ ਮਤਲਬ? ਐਵੇਂ?
ਹਾਂ, ਉਹਦਾ ਇਹ ਵੀ ਵਿਚਾਰ ਸੀ।
ਹੈਰਾਨੀ ਦੀ ਗੱਲ ਹੈ। ਚਲੋ, ਇਹ ਤਾਂ ਹੋ ਗਈਆਂ ਉਸ ਜ਼ਮਾਨੇ ਦੀਆਂ ਗੱਲਾਂ, ਉਹਨਾਂ ਦੇ ਵਿਸ਼ਵਾਸ। ਅੱਜਕੱਲ੍ਹ ਦੇ ਵਿਗਿਆਨੀ ਕੀ ਕਹਿੰਦੇ ਨੇ? ਕੋਈ ਸਾਇੰਟੀਫਿਕ ਐਕਸਪਲੇਨੇਸ਼ਨ ਹੈਗੀ ਹੈ ਇਸ ਚੀਜ਼ ਦੀ?
ਹਾਂ, ਬਿਲਕੁਲ, ਕਈ ਥਿਊਰੀਆਂ ਆਈਆਂ ਨੇ। ਇੱਕ ਜਿਹੜੀ ਬਹੁਤ ਮਸ਼ਹੂਰ ਹੋਈ ਸੀ, ਉਹ ਸੀ ਅਰਗਟ ਨਾਂ ਦੀ ਉੱਲੀ ਬਾਰੇ।
ਅਰਗਟ, ਇਹ ਕੀ ਹੁੰਦੀ ਹੈ?
ਇਹ ਨਾ ਇੱਕ ਕਿਸਮ ਦੀ ਉੱਲੀ ਹੈ ਜਿਹੜੀ ਆਮ ਤੌਰ ਤੇ ਰਾਈ ਦੀ ਫਸਲ ਤੇ ਲੱਗ ਜਾਂਦੀ ਹੈ, ਤੇ ਜੇ ਉਸ ਰਾਈ ਦੀ ਰੋਟੀ ਬਣਾ ਕੇ ਖਾ ਲਈ ਜਾਵੇ ਤਾਂ ਇਸ ਉੱਲੀ ਵਿੱਚ ਕੁਝ ਇਹੋ ਜਿਹੇ ਕੈਮੀਕਲ ਹੁੰਦੇ ਨੇ ਜਿਹੜੇ ਦਿਮਾਗ ਤੇ ਅਸਰ ਕਰਦੇ ਨੇ, ਭਰਮ ਪੈਦਾ ਕਰ ਸਕਦੇ ਨੇ, ਯਾਨੀ ਹੈਲੂਸੀਨੇਸ਼ਨਸ, ਤੇ ਕੜਵੱਲ ਵੀ ਪੈ ਸਕਦੇ ਨੇ, ਜਿਵੇਂ ਦੌਰੇ ਪੈਂਦੇ ਨੇ, ਕੁਝ ਕੁਝ ਐਲ ਐਸ ਡੀ ਵਰਗਾ ਅਸਰ ਹੁੰਦਾ।
ਹਾਂਜੀ। ਅੱਛਾ, ਤਾਂ ਕੀ ਫਿਰ ਇਹ ਮੰਨ ਲਈਏ ਕਿ ਉਹ ਸਾਰੇ ਚਾਰ ਸੌ ਲੋਕਾਂ ਨੇ ਉਹੀ ਜ਼ਹਿਰੀਲੀ ਰੋਟੀ ਖਾ ਲਈ ਸੀ?
ਦੇਖੋ, ਇਹ ਥਿਊਰੀ ਸੁਣਨ ਨੂੰ ਤਾਂ ਠੀਕ ਲੱਗਦੀ ਹੈ, ਪਰ ਜ਼ਿਆਦਾਤਰ ਮਾਹਿਰ, ਜਿਵੇਂ ਇੱਕ ਇਤਿਹਾਸਕਾਰ ਨੇ ਜੌਨ ਵਾਲਰ, ਉਹ ਇਹਨੂੰ ਪੂਰੀ ਤਰ੍ਹਾਂ ਨਹੀਂ ਮੰਨਦੇ।
ਕਿਉਂ ਨਹੀਂ ਮੰਨਦੇ? ਕੀ ਕਾਰਨ ਨੇ?
ਪਹਿਲੀ ਗੱਲ ਤਾਂ ਇਹ ਕਿ ਜਿਹੜਾ ਅਰਗਟ ਦਾ ਜ਼ਹਿਰ ਹੁੰਦਾ, ਉਹ ਸਰੀਰ ਨੂੰ ਬਹੁਤ ਕਮਜ਼ੋਰ ਕਰ ਦਿੰਦਾ, ਖੂਨ ਦਾ ਦੌਰਾ ਵੀ ਘਟਾ ਦਿੰਦਾ।
ਹਾਂ।
ਤਾਂ ਫਿਰ ਇੰਨੀ ਕਮਜ਼ੋਰੀ 'ਚ ਕੋਈ ਬੰਦਾ ਲਗਾਤਾਰ ਕਈ-ਕਈ ਦਿਨ ਇੰਨੀ ਐਨਰਜੀ ਨਾਲ ਕਿਵੇਂ ਨੱਚ ਸਕਦਾ? ਇਹ ਸਰੀਰਕ ਤੌਰ ਤੇ ਬਹੁਤ ਮੁਸ਼ਕਿਲ ਲੱਗਦਾ।
ਹਾਂ, ਇਹ ਗੱਲ ਤਾਂ ਹੈ।
ਤੇ ਦੂਜੀ ਗੱਲ, ਜੇ ਜ਼ਹਿਰ ਸੀ ਤਾਂ ਸਿਰਫ ਨੱਚਣ ਵਾਲੇ ਲੱਛਣ ਹੀ ਕਿਉਂ ਆਏ? ਉੱਲੀ ਦੇ ਜ਼ਹਿਰ ਦੇ ਹੋਰ ਵੀ ਤਾਂ ਅਸਰ ਹੁੰਦੇ ਨੇ, ਉਹ ਕਿਉਂ ਨਹੀਂ ਦਿਸੇ ਜ਼ਿਆਦਾਤਰ ਲੋਕਾਂ 'ਚ?
ਠੀਕ ਹੈ, ਯਾਨੀ ਅਰਗਟ ਵਾਲੀ ਥਿਊਰੀ ਵੀ ਸ਼ਾਇਦ ਪੂਰੀ ਕਹਾਣੀ ਨਹੀਂ ਦੱਸਦੀ। ਫਿਰ ਫਿਰ ਹੋਰ ਕੀ ਕਾਰਨ ਹੋ ਸਕਦਾ ਹੈ? ਮਾਹਿਰਾਂ ਦਾ ਸਭ ਤੋਂ ਮਜ਼ਬੂਤ ਅੰਦਾਜ਼ਾ ਕੀ ਹੈ?
ਜਿਹੜੀ ਥਿਊਰੀ ਅੱਜਕੱਲ੍ਹ ਸਭ ਤੋਂ ਵੱਧ ਮੰਨੀ ਜਾਂਦੀ ਹੈ, ਉਹ ਹੈ ਸਮੂਹਿਕ ਮਨੋਵਿਗਿਆਨਿਕ ਬਿਮਾਰੀ ਦੀ, ਮੈਸ ਸਾਈਕੋਜੈਨਿਕ ਇਲਨੈਸ।
ਸਮੂਹਿਕ ਮਨੋਵਿਗਿਆਨਿਕ ਬਿਮਾਰੀ, ਇਹ ਕੀ ਹੁੰਦੀ ਹੈ?
ਇਹਨੂੰ ਆਮ ਭਾਸ਼ਾ 'ਚ ਕਈ ਵਾਰੀ ਜਨਤਕ ਹਿਸਟੀਰੀਆ, mass hysteria ਵੀ ਕਹਿ ਦਿੰਦੇ ਨੇ। ਇਹਨੂੰ ਸਮਝਣ ਲਈ ਨਾ ਸਾਨੂੰ ਪੰਦਰਾਂ ਸੌ ਅਠਾਰਾਂ ਦੇ Strasbourg ਦੇ ਹਾਲਾਤ ਦੇਖਣੇ ਪੈਣਗੇ।
ਹਾਂ, ਤੁਸੀਂ ਦੱਸਿਆ ਸੀ ਕਿ ਹਾਲਾਤ ਬਹੁਤ ਖਰਾਬ ਸੀ।
ਬਹੁਤ ਜ਼ਿਆਦਾ। ਕਾਲ ਪਿਆ ਹੋਇਆ ਸੀ, ਭੁੱਖਮਰੀ ਸੀ, ਗਰੀਬੀ ਬਹੁਤ ਸੀ ਤੇ ਉੱਤੋਂ ਚੇਚਕ, ਸਿਫਲਿਸ ਵਰਗੀਆਂ ਭਿਆਨਕ ਬਿਮਾਰੀਆਂ ਫੈਲੀਆਂ ਹੋਈਆਂ ਸੀ। ਲੋਕ ਲਗਾਤਾਰ ਇੱਕ ਡਰ ਤੇ ਤਣਾਅ 'ਚ ਜੀ ਰਹੇ ਸੀ।
ਯਾਨੀ ਮਾਹੌਲ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਵਾਲਾ ਸੀ।
ਬਿਲਕੁਲ, ਤੇ ਨਾਲ ਹੀ ਲੋਕਾਂ ਵਿੱਚ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਸੀ, ਖਾਸ ਕਰਕੇ ਸੰਟ ਵਿਟਸ ਦੇ ਸਰਾਪ ਦਾ ਡਰ ਸੀ ਉਹਨਾਂ ਨੂੰ, ਕਿਉਂਕਿ ਉਸ ਇਲਾਕੇ 'ਚ ਨਾ ਪਹਿਲਾਂ ਵੀ ਕਦੇ-ਕਦੇ ਛੋਟੇ ਪੱਧਰ ਤੇ ਇਸ ਤਰ੍ਹਾਂ ਨੱਚਣ ਵਾਲੀਆਂ ਘਟਨਾਵਾਂ ਹੋ ਚੁੱਕੀਆਂ ਸੀ।
ਅੱਛਾ, ਪਹਿਲਾਂ ਵੀ ਹੋਇਆ ਸੀ।
ਹਾਂ, ਛੋਟੇ ਪੱਧਰ ਤੇ। ਤਾਂ ਇਸ ਭਿਆਨਕ ਡਰ, ਤਣਾਅ ਤੇ ਅੰਧ ਵਿਸ਼ਵਾਸ ਦੇ ਮਾਹੌਲ ਵਿੱਚ ਜਦੋਂ ਇੱਕ ਬੰਦੇ ਨੇ, ਯਾਨੀ ਫਰਾਊ ਟਰੋਫੀਆ ਨੇ, ਇਸ ਤਰ੍ਹਾਂ ਬੇਕਾਬੂ ਹੋ ਕੇ ਨੱਚਣਾ ਸ਼ੁਰੂ ਕੀਤਾ, ਤਾਂ ਇਹ ਇੱਕ ਚੰਗਿਆੜੀ ਵਾਂਗ ਸੀ।
ਹਾਂਜੀ।
ਬਾਕੀ ਲੋਕ ਜਿਹੜੇ ਪਹਿਲਾਂ ਹੀ ਬਹੁਤ ਡਰੇ ਹੋਏ ਸੀ, ਬਹੁਤ ਪਰੇਸ਼ਾਨ ਸੀ, ਉਹਨਾਂ ਦੇ ਮਨ ਤੇ ਇਸ ਚੀਜ਼ ਦਾ ਬਹੁਤ ਡੂੰਘਾ ਅਸਰ ਹੋਇਆ।
ਮਤਲਬ ਉਹਨਾਂ ਨੇ ਸੋਚ ਲਿਆ ਕਿ ਸਾਨੂੰ ਵੀ ਇਹ ਸਰਾਪ ਲੱਗ ਗਿਆ।
ਹਾਂ, ਕੁਝ ਇਸ ਤਰ੍ਹਾਂ। ਇਹ ਡਰ, ਇਹ ਵਿਚਾਰ ਇੱਕ ਤੋਂ ਦੂਜੇ ਤੱਕ ਬੜੀ ਤੇਜ਼ੀ ਨਾਲ ਫੈਲਿਆ ਤੇ ਇਸ ਸਮੂਹਿਕ ਡਰ ਤੇ ਵਿਸ਼ਵਾਸ ਨੇ ਕੀ ਕੀਤਾ ਕਿ ਲੋਕਾਂ ਦੇ ਸਰੀਰ ਨੇ ਵੀ ਉਸੇ ਤਰ੍ਹਾਂ ਰਿਐਕਟ ਕਰਨਾ ਸ਼ੁਰੂ ਕਰ ਦਿੱਤਾ।
ਨੱਚਣ ਦੇ ਰੂਪ ਵਿੱਚ?
ਹਾਂ, ਬੇਕਾਬੂ ਨਾਚ ਦੇ ਰੂਪ ਵਿੱਚ। ਇਹ ਇੱਕ ਤਰ੍ਹਾਂ ਦੀ ਮਾਨਸਿਕ ਛੂਤੀ ਬਿਮਾਰੀ ਸੀ, ਜਿੱਥੇ ਡਰ ਤੇ ਵਿਸ਼ਵਾਸ ਨੇ ਸਰੀਰਕ ਲੱਛਣ ਪੈਦਾ ਕਰ ਦਿੱਤੇ। ਮਨ ਨੇ ਸਰੀਰ ਨੂੰ ਕਾਬੂ ਕਰ ਲਿਆ।
ਕਮਾਲ ਦੀ ਗੱਲ ਹੈ। ਮਤਲਬ ਕਿ ਸਿਰਫ ਡਰ ਤੇ ਵਿਸ਼ਵਾਸ ਕਰਕੇ ਲੋਕ ਸੱਚੀ ਨੱਚਣ ਲੱਗ ਪਏ ਤੇ ਨੱਚਦੇ ਨੱਚਦੇ ਮੌਤ ਦੇ ਮੂੰਹ 'ਚ ਵੀ ਚਲੇ ਗਏ। ਤਾਂ ਇਹ ਸੀ ਪੰਦਰਾਂ ਸੌ ਅਠਾਰਾਂ ਦੇ Dancing Plague ਦੀ ਅਸਲ ਕਹਾਣੀ, ਜਿੱਥੇ ਸਮਾਜ ਦਾ ਤਣਾਅ, ਲੋਕਾਂ ਦਾ ਡਰ ਤੇ ਮਨੁੱਖੀ ਮਨ ਦੀਆਂ ਜਿਹੜੀਆਂ ਗੁੰਝਲਾਂ ਨੇ, ਉਹਨਾਂ ਸਾਰਿਆਂ ਨੇ ਮਿਲ ਕੇ ਇਤਿਹਾਸ ਦਾ ਇਹ ਅਜੀਬ ਤੇ ਦੁਖਦਾਈ ਪੰਨਾ ਲਿਖਿਆ।
ਹਾਂਜੀ। ਬਿਲਕੁਲ। ਤੇ ਇਹ ਘਟਨਾ ਸਿਰਫ ਕੋਈ ਪੁਰਾਣਾ ਕਿੱਸਾ ਨਹੀਂ ਹੈ। ਇਹ ਸਾਨੂੰ ਦੱਸਦੀ ਹੈ ਕਿ ਸਾਡਾ ਮਨ ਕਿੰਨਾ ਤਾਕਤਵਰ ਹੈ ਤੇ ਸਾਡੇ ਮਨ ਤੇ ਸਰੀਰ ਦਾ ਰਿਸ਼ਤਾ ਕਿੰਨਾ ਗਹਿਰਾ ਹੈ।
ਹੂੰ
ਕਿ ਕਿਵੇਂ ਸਮੂਹਿਕ ਭਾਵਨਾਵਾਂ, ਡਰ, ਵਿਸ਼ਵਾਸ ਸਰੀਰਕ ਤੌਰ ਤੇ ਪ੍ਰਗਟ ਹੋ ਸਕਦੇ ਨੇ, ਖਾਸ ਕਰਕੇ ਜਦੋਂ ਸਮਾਜ ਕਿਸੇ ਵੱਡੇ ਸੰਕਟ, ਕਿਸੇ ਮੁਸ਼ਕਿਲ ਦੌਰ ਵਿੱਚੋਂ ਲੰਘ ਰਿਹਾ ਹੋਵੇ।
ਸਹੀ ਗੱਲ ਹੈ। ਇਹ ਸਾਨੂੰ ਯਾਦ ਕਰਾਉਂਦਾ ਕਿ ਮਨ ਦੀ ਸ਼ਕਤੀ ਕਿੰਨੀ ਜ਼ਿਆਦਾ ਹੋ ਸਕਦੀ ਹੈ।
ਬਿਲਕੁਲ।
ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਮਨ ਚ ਆਉਂਦਾ ਹੈ ਸੋਚਣ ਲਈ।
ਜੀ।
ਭਾਵੇਂ ਪੰਦਰਾਂ ਸੌ ਅਠਾਰਾਂ ਵਾਲੀ ਘਟਨਾ ਬਹੁਤ ਅਨੋਖੀ ਲੱਗਦੀ ਹੈ, ਪਰ ਕੀ ਅੱਜ ਦੇ ਜ਼ਮਾਨੇ 'ਚ, ਜਿੱਥੇ ਤਣਾਅ ਦੇ ਰੂਪ ਬਦਲ ਗਏ ਨੇ, ਸੋਸ਼ਲ ਮੀਡੀਆ ਦਾ ਦਬਾਅ ਹੈ, ਹੋਰ ਕਈ ਤਰ੍ਹਾਂ ਦੇ ਸਮੂਹਿਕ ਡਰ ਨੇ, ਕੀ ਅਜਿਹੀਆਂ ਸਮੂਹਿਕ ਮਨੋਵਿਗਿਆਨਿਕ ਪ੍ਰਤੀਕਿਰਿਆਵਾਂ ਕਿਸੇ ਹੋਰ ਵੱਖਰੇ ਰੂਪ ਵਿੱਚ ਅੱਜ ਵੀ ਸੰਭਵ ਹੋ ਸਕਦੀਆਂ ਨੇ?
ਜੀ। ਹਾਂ।